ABP Sanjha ਨਿਊਜ਼ਰੂਮ ਤੋਂ ਇਸ ਵੇਲੇ ਦੀ ਅਹਿਮ ਖਬਰ ਮੋਹਾਲੀ ਤੋਂ। ਬੀਤੀ ਕੱਲ ਈਡੀ ਦੇ ਵੱਲੋਂ ਭੋਲਾ ਡਰੱਗ ਰੈਕੇਟ ਮਾਮਲੇ ਦੇ ਵਿੱਚ ਇੱਕ ਅਹਿਮ ਕਾਰਵਾਈ ਕੀਤੀ ਗਈ। ਅੰਮ੍ਰਿਤਸਰ ਦੇ ਵੱਡੇ ਕਾਰੋਬਾਰੀ ਜਗਜੀਤ ਸਿੰਘ ਚਾਹਲ ਨੂੰ ਈਡੀ ਦੇ ਵੱਲੋਂ ਹਿਰਾਸਤ ਵਿੱਚ ਲਿਆ ਗਿਆ ਹੈ। ਉਸ ਵੇਲੇ ਹਿਰਾਸਤ 'ਚ ਲਿਆ ਗਿਆ ਜਦੋਂ ਚਾਹਲ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ੀ ਤੋਂ ਬਾਅਦ ਵਾਪਸ ਪਰਤ ਰਹੇ ਸੀ। ਈਡੀ ਦੇ ਵੱਲੋਂ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਚਾਹਲ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਇਸ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ ਸਾਡੇ ਪੱਤਰਕਾਰ ਇਮਰਾਨ ਖਾਨ ਤੋਂ।
ਜੀ ਇਮਰਾਨ, ਚਾਹਲ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਜਾਣਕਾਰੀ ਹੈ ਤੇ ਈਡੀ ਦੀ ਅੱਗੇ ਕੀ ਕਾਰਵਾਈ ਰਹੇਗੀ ਇਸ ਮਾਮਲੇ 'ਚ?
ਹਾਂਜੀ, ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਜਦੋਂ ਚਾਹਲ ਫਸੇ ਸੀ, ਉਸ ਤੋਂ ਬਾਅਦ 6 ਵਾਰ ਈਡੀ ਨੇ ਇਹਨਾਂ ਨੂੰ ਸੰਮਨ ਭੇਜ ਕੇ ਬੁਲਾਇਆ, ਪਰ ਇੱਕ ਵਾਰ ਵੀ ਇਹ ਨਹੀਂ ਆਏ। ਇਸ ਤੋਂ ਇਲਾਵਾ ਤੁਸੀਂ ਥੋੜਾ ਪਿੱਛੇ ਦੇਖੋ ਤਾਂ ਇਹਨਾਂ ਦੀ ਪ੍ਰਾਪਰਟੀ ਜੋ ਕਿ 55 ਕਰੋੜ ਦੇ ਆਸ-ਪਾਸ ਦੀ ਹੈ, ਉਹ ਵੀ ਈਡੀ ਨੇ ਅਟੈਚ ਕੀਤੀ ਤੇ ਈਡੀ ਨੇ ਹੁਣ ਉਸ ਮਾਮਲੇ 'ਚ ਚਾਰਜ ਸ਼ੀਟ ਫਾਈਨਲ ਕਰਨੀ ਹੈ, ਪਰ ਇਹ ਆ ਨਹੀਂ ਰਹੇ ਸੀ, ਪੇਸ਼ ਨਹੀਂ ਹੋ ਰਹੇ ਸੀ। ਇਸ ਲਈ ਇਹਨਾਂ ਨੂੰ ਕੱਲ ਮੋਹਾਲੀ ਕੋਰਟ 'ਚ ਇਹਨਾਂ ਦੀ ਇੱਕ NDPS act 'ਚ ਪੇਸ਼ੀ ਸੀਗੀ, ਉੱਥੋਂ ਈਡੀ ਨੇ ਅਰੈਸਟ ਕੀਤਾ। ਕੱਲ ਰਾਤ ਤੱਕ, ਦੇਰ ਰਾਤ ਤੱਕ ਜਾਂਚ ਕੀਤੀ। ਅੱਜ ਸਵੇਰੇ ਵੀ ਈਡੀ ਦੇ ਜੁਆਇੰਟ ਡਾਇਰੈਕਟਰ ਸੀਗੇ ਉੱਥੇ, ਉਹਨਾਂ ਨੇ ਵੀ ਜਾਂਚ ਕੀਤੀ। ਅੱਜ ਉਹਨਾਂ ਨੂੰ ਪਟਿਆਲਾ ਦੀ ਸਪੈਸ਼ਲ ਕੋਰਟ 'ਚ ਪੇਸ਼ ਕੀਤਾ ਜਾਏਗਾ। ਉਸ ਤੋਂ ਬਾਅਦ ਈਡੀ ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਹੋਰ ਪੁੱਛਗਿੱਛ ਕਰੇਗੀ ਇਸ ਮਾਮਲੇ 'ਚ।
ਈਡੀ ਜਗਜੀਤ ਸਿੰਘ ਚਾਹਲ ਨੂੰ ਅੱਜ ਪਟਿਆਲਾ ਦੀ ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕਰੇਗੀ। ਸਵਾਲ ਇਹੀ ਨੇ ਕਿ ਜਗਜੀਤ ਸਿੰਘ ਚਾਹਲ ਇਸ ਤੋਂ ਪਹਿਲਾਂ ਈਡੀ ਦੇ ਸਾਹਮਣੇ ਪੇਸ਼ ਕਿਉਂ ਨਹੀਂ ਹੋਏ? ABP Sanjha ਨਿਊਜ਼ਰੂਮ ਤੋਂ ਸਾਡੇ ਨਾਲ ਸੇਵਾ ਸਿੰਘ ਜੁੜ ਗਏ ਨੇ। ਸੇਵਾ ਜੀ, ਚਾਹਲ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਅਹਿਮ ਹੈ ਤੇ ਇਸ ਮਾਮਲੇ ਦੇ ਵਿੱਚ ਅੱਗੇ ਈਡੀ ਦੀ ਕੀ ਕਾਰਵਾਈ ਰਹੇਗੀ?
ਬੇਸਿਕਲੀ ਜਿਹੜੀ ਇਸ ਮਾਮਲੇ ਦੀ ਲੰਮੇ ਸਮੇਂ ਤੋਂ ਜਿਹੜੀ ਇਹ ਸੁਣਵਾਈ ਚੱਲ ਰਹੀ ਹੈ, ਪਹਿਲਾਂ ਵੀ ਇਹ ਚਾਹਲ ਕੋਲੋਂ ਪੁੱਛਗਿੱਛ ਹੋ ਚੁੱਕੀ ਹੈ। ਕੁਝ ਈਡੀ ਨੂੰ ਕੁਝ ਨਵੀਆਂ ਜਿਹੜੀਆਂ ਚੀਜ਼ਾਂ, ਨਵੀਆਂ ਪਰਤਾਂ ਖੁੱਲੀਆਂ ਨੇ, ਉਹਦੇ ਬਾਰੇ ਜਿਹੜੀ ਇਹ ਪੁੱਛਗਿੱਛ ਕਰਨੀ ਸੀ, ਉਹਦੇ ਲਈ ਕਈ ਵਾਰ ਸੰਮਣ ਕੀਤਾ, ਬਟ ਇਹ ਜਗਜੀਤ ਸਿੰਘ ਪੇਸ਼ ਨਹੀਂ ਹੋਏ। ਕੱਲ ਉਹਨਾਂ ਨੇ ਜਦੋਂ ਮੋਹਾਲੀ ਅਦਾਲਤ ਵਿੱਚ ਪੇਸ਼ ਹੋਏ ਤੇ ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪਰ ਜਿਹੜੀ ਇਹ ਗੱਲ ਹੈ ਕਿ ਇਹ ਇੱਕ ਬੜੀ ਅਹਿਮ ਵਾਲੀ ਕੋਈ ਗੱਲ ਨਹੀਂ, ਇਹਦੇ ਵਿੱਚ ਪੁੱਛਗਿੱਛ ਹੋਣੀ ਹੈ, ਜਿਹੜੀ ਕਾਰਵਾਈ ਪਹਿਲਾਂ ਚੱਲ ਰਹੀ ਹੈ। ਹਾਂ, ਖਾਸ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਦਲੀ ਹੈ ਔਰ ਪਿਛਲੀ ਸਰਕਾਰ ਜਿਹੜੀ ਸੀ ਬਾਦਲ ਸਰਕਾਰ ਤੇ ਇਲਜ਼ਾਮ ਲੱਗਦੇ ਰਹੇ ਨੇ ਕਿ ਕੇਂਦਰ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਹੈ ਤੇ ਉਹ ਇਸ ਮਾਮਲੇ ਨੂੰ ਦਬਾ ਰਹੇ ਨੇ। ਹੁਣ ਪੰਜਾਬ ਦੇ ਵਿੱਚ ਜਿਹੜੀ ਇਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਈ ਹੈ, ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਇਹ ਮਾਮਲੇ ਦੀਆਂ ਕਈ ਹੋਰ ਪਰਤਾਂ ਖੁੱਲਣਗੀਆਂ ਔਰ ਜਿਹੜੀ ਇਹ ਨਵੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਸੋ ਉਸੇ ਕੜੀ ਨੂੰ ਇਹਦੇ ਨਾਲ ਜੋੜ ਕੇ ਵੇਖਿਆ ਜਾ ਸਕਦਾ ਹੈ।
ਡਰੱਗ ਰੈਕੇਟ ਮਾਮਲੇ ਦੇ ਵਿੱਚ ਜਗਜੀਤ ਸਿੰਘ ਚਾਹਲ ਅਤੇ ਉਸ ਦੇ ਸਾਥੀ ਬਿੱਟੂ ਔਲਖ ਨੂੰ 2013 ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਦੱਸ ਦਈਏ ਕਿ ਬਿੱਟੂ ਔਲਖ ਦੇ ਸਬੰਧ ਅਕਾਲੀ ਸਾਂਸਦ ਰਤਨ ਸਿੰਘ ਅਜਨਾਲਾ ਉਹਨਾਂ ਤੇ ਉਹਨਾਂ ਦੇ ਵਿਧਾਇਕ ਬੇਟੇ ਅਮਰਪਾਲ ਸਿੰਘ ਬੋਨੀ ਦੇ ਨਾਲ ਵੀ ਰਹੇ। ਉਹਨਾਂ ਦਾ ਵੀ ਇਸ ਮਾਮਲੇ ਦੇ ਵਿੱਚ ਨਾਮ ਆਇਆ ਸੀ। ਉਸ ਵੇਲੇ ਦੇ ਐਸਐਸਪੀ ਹਰਦਿਆਲ ਸਿੰਘ ਨੇ ਇਹ ਦਾਅਵਾ ਕੀਤਾ ਸੀ ਕਿ ਚਾਹਲ ਦੀਆਂ ਫੈਕਟਰੀਆਂ ਦੇ ਵਿੱਚ ਆਈਸ ਡਰੱਗ ਤਿਆਰ ਕੀਤੀ ਜਾਂਦੀ ਹੈ ਤੇ ਇਹ ਡਰੱਗ ਜਿਹੜੀ ਹੈ ਉਸ ਦੇ ਵੱਲੋਂ ਭੋਲਾ ਨੂੰ ਸਪਲਾਈ ਕੀਤੀ ਜਾਂਦੀ ਹੈ। ਫਿਲਹਾਲ ਅੱਜ ਈਡੀ ਉਸ ਨੂੰ ਪਟਿਆਲਾ ਦੀ ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕਰੇਗੀ। ਉਸ ਤੋਂ ਬਾਅਦ ਲਗਾਤਾਰ ਜੋ ਇਸ ਮਾਮਲੇ ਦੇ ਵਿੱਚ ਅਪਡੇਟ ਹੋਏਗਾ, ਉਹ ਤੁਹਾਨੂੰ ਦਿੰਦੇ ਰਹਾਂਗੇ। ਤੁਸੀਂ ਵੇਖਦੇ ਰਹੋ ABP ਸਾਂਝਾ।